ਆਪਣੇ ਤੋਂ 9 ਸਾਲ ਵੱਡੇ Actor ਨੂੰ Date ਕਰ ਰਹੀ ਹੈ ਟੀਵੀ ਜਗਤ ਦੀ ਇਹ ਅਦਾਕਾਰਾ। ਕਿਸੇ ਟਾਈਮ ਤੇ ਬਣਨਾ ਚਾਹੁੰਦੀ ਸੀ ਡਾਕਟਰ, ਪਰ ਬਣ ਗਈ ਐਕਟਰੈਸ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਟੀਵੀ ਜਗਤ ਦੀ ਉਸ ਐਕਟਰੈਸ ਦੇ ਬਾਰੇ ਜੋ ਕਿ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕਰਦੀ ਹੈ। ਵੈਸੇ ਤਾਂ ਬਹੁਤ ਸਾਰੀ ਐਕਟ੍ਰੈਸਸ ਹੈ ਜੋ ਲੋਕਾਂ ਨੂੰ ਪਸੰਦ ਹੈ, ਉਹਨਾਂ ਦੀ ਅਦਾਕਾਰੀ ਲੋਕਾਂ ਦੇ ਦਿਲਾਂ ਉੱਤੇ ਛਾਈ ਹੋਈ ਹੈ, ਪਰ ਅੱਜ ਅਸੀਂ ਜਿਸ ਦੀ ਕਹਾਣੀ ਲੈ ਕੇ ਆਏ ਹਾਂ, ਉਹ 9 ਸਾਲ ਵੱਡੇ ਟੀਵੀ ਜਗਤ ਦੇ Actor ਨੂੰ Date ਕਰ ਰਹੀ ਹੈ। ਪੜ੍ਹਾਈ ਦੇ ਵਿੱਚ ਬਹੁਤ ਵਧੀਆ ਸੀ, ਜਿਸ ਕਰਕੇ ਉਹ ਡਾਕਟਰ ਬਣਨਾ ਚਾਹੁੰਦੀ ਸੀ ਤੇ ਐਕਟਿੰਗ ਦੀ ਲਾਈਨ ਦੇ ਬਾਰੇ ਕਦੇ ਸੋਚਿਆ ਵੀ ਨਹੀਂ ਸੀ, ਪਰ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ ਤੇ ਇਸ ਕੁੜੀ ਨੂੰ ਜੋ ਆ ਐਕਟਿੰਗ ਦੀ ਦੁਨੀਆ ਦੇ ਵਿੱਚ ਲਿਆ ਦਿੱਤਾ ਤੇ ਇਹਨਾਂ ਦੇ ਵੱਲੋਂ ਟੀਵੀ ਜਗਤ ਦੇ ਫੇਮਸ ਸ਼ੋਅ ਯੇ ਰਿਸ਼ਤਾ ਕਿਆ ਕਹਿਲਾਤਾ ਰਾਹੀਂ ਡੈਬਿਊ ਕੀਤਾ ਗਿਆ। ਇਸ ਦੇ ਵਿੱਚ ਇਹਨਾਂ ਦੇ ਵੱਲੋਂ ਨਾਇਰਾ ਦਾ ਕਿਰਦਾਰ ਨਿਭਾਇਆ ਗਿਆ। ਬਹੁਤ ਸਾਰੇ ਲੋਕਾਂ ਨੂੰ ਪਤਾ ਚੱਲ ਗਿਆ ਹੋਵੇਗਾ ਮੈਂ ਕਿਸ ਦੀ ਗੱਲ ਕਰ ਰਹੀ ਹਾਂ। ਮੈਂ ਗੱਲ ਕਰ ਰਹੀ ਹਾਂ Shivangi Joshi ਦੀ, ਜਿਨ੍ਹਾਂ ਦੀ ਖੂਬਸੂਰਤੀ ਨੂੰ ਹਰ ਕੋਈ ਬਹੁਤ ਪਸੰਦ ਕਰਦਾ ਹੈ। Shivangi Joshi ਦੇ ਵੱਲੋਂ ਇੱਕ ਇੰਟਰਵਿਊ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਕਰੀਅਰ ਨੂੰ ਲੈ ਕੇ ਖੁੱਲ੍ਹ ਕੇ ਗੱਲਬਾਤ ਕੀਤੀ ਗਈ। ਇੱਕ ਟੀਵੀ ਦੇ ਨਾਲ ਗੱਲਬਾਤ ਕਰਦੇ ਹੋਏ Shivangi Joshi ਨੇ ਦੱਸਿਆ ਕਿ ਉਹ ਕੀ ਬਣਨਾ ਚਾਹੁੰਦੀ ਸੀ। ਉਸਨੇ ਕਿਹਾ ਉਹ ਕੋਰੀਓਗ੍ਰਾਫਰ ਬਣਨਾ ਚਾਹੁੰਦੀ ਸੀ। ਇਸ ਤੋਂ ਬਾਅਦ ਉਸ ਕੋਲ ਇੱਕ ਹੋਰ ਆਪਸ਼ਨ ਸੀ, ਮੈਂ ਡਾਕਟਰ ਬਣਨਾ ਚਾਹੁੰਦੀ ਸੀ। ਇਹ ਅਦਾਕਾਰਾ ਸ਼ੁਰੂ ਤੋਂ ਹੀ ਆਪਣੀ ਪੜ੍ਹਾਈ ਦੇ ਵਿੱਚ ਬੇਹੱਦ ਤੇਜ਼ ਸੀ, ਪਰ ਫਿਰ ਵੀ Shivangi Joshi ਇੱਕ ਅਦਾਕਾਰਾ ਕਿਵੇਂ ਬਣੀ? ਜਦੋਂ Shivangi Joshi 9th class ਦੇ ਵਿੱਚ ਸੀ ਤਾਂ ਕੁਝ ਲੋਕ ਉਸ ਨੂੰ ਤਾਨੇ ਮਾਰਦੇ ਸਨ। ਉਹਨਾਂ ਨੇ ਕਿਹਾ, ਤੂੰ ਐਕਟਰੈਸ ਬਣਨ ਵਾਲੀ ਸੀ ਨਾ। ਸ਼ਿਵਾਂਗੀ ਨੂੰ ਇਹ ਬਿਲਕੁਲ ਵੀ ਪਸੰਦ ਨਹੀਂ ਹੈ। ਉਸਨੇ ਸਾਰਿਆਂ ਨੂੰ ਢੁਕਵਾਂ ਜਵਾਬ ਦੇਣ ਦਾ ਫੈਸਲਾ ਕੀਤਾ। ਕੁਝ ਸਮੇਂ ਬਾਅਦ ਉਹ ਮੁੰਬਈ ਆ ਗਈ, ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ। ਉਸਨੇ ਖੇਲਤੀ ਹੈ ਜ਼ਿੰਦਗੀ ਆਂਖ ਮੀਚੋ ਸ਼ੋਅ ਦੇ ਨਾਲ ਇੰਡਸਟਰੀ ਦੇ ਵਿੱਚ ਸ਼ੁਰੂਆਤ ਕੀਤੀ। ਕੁਸ਼ਾਲ ਟੰਡਨ ਕਦੇ ਗੌਹਰ ਖਾਨ ਦੇ ਨਾਲ ਰਿਲੇਸ਼ਨਸ਼ਿਪ ਵਿੱਚ ਸੀ, ਪਰ ਕੁਝ ਸਮੇਂ ਬਾਅਦ ਉਸ ਦਾ ਨਾਮ Shivangi Joshi ਦੇ ਨਾਲ ਜੁੜਿਆ ਜਾ ਰਿਹਾ ਸੀ। ਉਹ ਐਕਟਰ ਕੁਸ਼ਾਲ ਤੋਂ ਲਗਭਗ 9 ਸਾਲ ਛੋਟੀ ਆ। ਬੰਬੇ ਟਾਈਮਸ ਨੂੰ ਦਿੱਤੇ ਇੱਕ ਇੰਟਰਵਿਊ ਦੌਰਾਨ ਕੁਸ਼ਾਲ ਨੇ ਦੱਸਿਆ ਕਿ ਉਹ ਸ਼ਿਵਾਂਗੀ ਨੂੰ Date ਕਰ ਰਿਹਾ। ਇੱਕ ਰਿਪੋਰਟ ਅਕੋਰਡਿੰਗ Shivangi Joshi ਦੀ ਅਗਰ ਪ੍ਰਾਪਰਟੀ ਦੀ ਗੱਲ ਕਰੀਏ ਤੇ ਉਹਨਾਂ ਦੀ ਪ੍ਰਾਪਰਟੀ ਲਗਭਗ 37 ਕਰੋੜ ਦੇ ਨੇੜੇ ਆ। ਉਹ ਖਤਰੋਂ ਕੇ ਖਿਲਾੜੀ ਤੋਂ ਲੈ ਕੇ ਨਾਇਰਾ ਤੱਕ ਦੇ ਕਿਰਦਾਰਾਂ ਦੇ ਵਿੱਚ ਨਜ਼ਰ ਆ ਚੁੱਕੀ ਹੈ। ਜੇ ਰਿਪੋਰਟਸ ਦੀ ਮੰਨੀਏ ਤਾਂ ਉਹ ਇੱਕ ਐਪੀਸੋਡ ਦੇ ਲਈ 1.5 ਲੱਖ ਰੁਪਏ ਦਾ ਚਾਰਜ ਕਰਦੀ ਹੈ ਤੇ ਸਿਰਫ ਔਰ ਸਿਰਫ ਲੋਕਾਂ ਦੇ ਜੋ ਤਾਨੇ ਵੱਜਦੇ ਸੀ, ਉਹਨਾਂ ਦਾ ਜਵਾਬ ਦੇਣ ਦੇ ਲਈ Shivangi Joshi ਦੇ ਵੱਲੋਂ ਡਾਕਟਰੀ ਦੀ ਲਾਈਨ ਛੱਡ ਕੇ ਟੀਵੀ ਇੰਡਸਟਰੀ ਦੇ ਵਿੱਚ ਡੈਬਿਊ ਕੀਤਾ ਗਿਆ।